ਮਾਧੋ ਹਮ ਐਸੇ ਤੂੰ ਐਸਾ, ਹਮ ਪਾਪੀ ਤੁਮ ਪਾਪ ਖੰਡਨ, ਨੀਕੋ ਠਾਕੁਰ ਦਿਸਾ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਆਓ ਸੁਭਾਗ ਸਮਾਂ ਪ੍ਰਾਪਤ ਹੋਇਆ ਗੁਰੂ ਸਾਹਿਬ ਜੀ ਦੇ ਪਵਿੱਤਰ ਪਾਵਨ ਚਰਨਾਂ ਦੇ ਵਿੱਚ ਆਪੋ ਆਪਣੀਆਂ ਹਾਜ਼ਰੀਆਂ ਲਵਾ ਰਹੇ ਹਾਂ। ਬੜਭਾਗੇ ਹਾਂ, ਬੜਭਾਗੀ ਹਰ ਸੰਗਤ ਪਾਵੈ, ਭਾਗਹੀਨ ਭ੍ਰਮ ਚੋਟਾਂ ਖਾਵੈ। ਬਿਨ ਭਾਗਾਂ ਸਤ ਸੰਗ ਨਾ ਲਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਆਓ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ। ਕੋਈ ਵੀ ਰਸਨਾ ਵਾਂਝੀ ਨਾ ਰਹੇ, ਸਾਰੀ ਸੰਗਤ ਆਪੋ ਆਪਣੀ ਰਸਨਾ ਕਰੋ ਪਵਿੱਤਰ। ਗੁਰੂ ਸਾਹਿਬ ਜੀ ਦੇ ਚਰਨਾਂ ਵਿੱਚ ਲਵਾਓ ਹਾਜ਼ਰੀ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਇੱਕ ਬਚਨ ਕਰਦੇ ਨੇ, ਕਹਿੰਦੇ ਧਰਮ ਰਾਏ ਅਬ ਕਹਾ ਕਰੈਗੋ ਜੋ ਫਾਟਿਓ ਸਗਲੋ ਲੇਖਾ। ਕਹਿੰਦੇ ਜਿਹੜੇ ਰੱਬ ਦੇ ਪਿਆਰੇ ਨੇ, ਜਿਹੜੇ ਸੇਵਾ ਕਰਨੀ ਸ਼ੁਰੂ ਕਰ ਦਿੱਤੀ, ਸਤਸੰਗਤ ਕਰਨੀ ਸ਼ੁਰੂ ਕਰ ਦਿੱਤੀ, ਘਰ ਦੇ ਵਿੱਚ ਬਾਣੀ ਪੜ੍ਹਨੀ ਸੁਣਨੀ ਸ਼ੁਰੂ ਕਰ ਦਿੱਤੀ, ਉਹਨਾਂ ਦੀ ਬਾਬਤ ਫਿਰ ਮੇਰੇ ਸਤਿਗੁਰੂ ਪਾਤਸ਼ਾਹ ਜੀ ਲਿਖਦੇ ਨੇ, ਕਹਿੰਦੇ ਧਰਮ ਰਾਏ ਅਬ ਕਹਾ ਕਰੇਗੋ, ਕਹਿੰਦੇ ਧਰਮ ਰਾਜਾ ਉਹ ਕਰ ਕੀ ਲਵੇਗਾ। ਆਖੋ ਸਤਨਾਮ। ਧਰਮ ਰਾਏ ਅਬ ਕਹਾ ਕਰੇਗੋ, ਕਹਿੰਦੇ ਕੀ ਕਰ ਲਵੇਗਾ ਧਰਮ ਰਾਜਾ, ਜੋ ਫਾਟਿਓ ਸਗਲੋ ਲੇਖਾ। ਕਹਿੰਦੇ ਜਦੋਂ ਸਾਰੀ ਲੇਖਾ ਹੀ ਪਾੜ ਦਿੱਤਾ, ਸਿਮਰਨ ਕਰਕੇ, ਨਾਮ ਜਪ ਕੇ, ਸਤ ਸੰਗਤ ਕਰਕੇ ਲੇਖਾ ਪਾੜਿਆ ਜਾਂਦਾ ਹੈ, ਗੁਰੂ ਦੀ ਸੇਵਾ ਕਰਕੇ ਲੇਖਾ ਪਾੜਿਆ ਜਾਂਦਾ ਹੈ। ਤੇ ਗੁਰਮੁਖ ਪਿਆਰਿਓ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਨੇ ਜਦੋਂ ਭਾਈ ਮਹਾ ਸਿੰਘ ਨੂੰ ਬਖਸ਼ਿਆ ਸੀ, ਦੇਖੋ ਉਦੋਂ ਲੇਖਾ ਪਾੜਿਆ। ਕਿਉਂ ਲੇਖਾ ਪਾੜਿਆ? ਕਿਉਂਕਿ ਭਾਈ ਮਹਾ ਸਿੰਘ ਨੇ ਆਪਣੇ ਆਪ ਨੂੰ ਵਾਰ ਦਿੱਤਾ ਸੀ ਗੁਰੂ ਸਾਹਿਬ ਤੋਂ, ਆਪਣੇ ਆਪ ਨੂੰ ਵਾਰ ਦਿੱਤਾ। ਇਸ ਤਨ ਨੂੰ ਰੱਖ ਕੇ ਕੀ ਕਰਨਾ ਜਿਹੜਾ ਕੰਮ ਨਾ ਗੁਰਾਂ ਦੇ ਆਵੇ। ਮੈਂ ਕਿਉਂ ਨਾ ਸਭ ਕੁਝ ਵਾਰ ਦਿਆਂ, ਮੈਂ ਕਿਉਂ ਨਾ ਜਿੰਦੜੀ ਵਾਰ ਦਿਆਂ ਵਾਜਾਂ ਵਾਲੇ ਉਤੋਂ। ਇਸ ਤਰ੍ਹਾਂ ਕਹਿੰਦੇ ਕਹਿੰਦੇ ਸ਼ਹੀਦ ਹੋ ਗਏ ਸਨ ਤੇ ਗੁਰਮੁਖ ਪਿਆਰਿਓ ਉਹਨਾਂ ਨੂੰ ਬਖਸ਼ ਲਿਆ। ਸੋ ਸਤਿਗੁਰੂ ਪਾਤਸ਼ਾਹ ਜੀ ਬਖਸ਼ ਲੈਂਦੇ ਨੇ, ਪਿਛਲੇ ਔਗਣ ਬਖਸ਼ ਲਏ, ਪ੍ਰਭ ਆਗੈ ਮਾਰਗ ਪਾਵੈ। ਪਿਛਲੇ ਸਾਰੇ ਔਗਣ ਬਖਸ਼ ਲੈਂਦੇ ਨੇ, ਅੱਗੇ ਨੂੰ ਜੇ ਮਾਰਗ ਤੇ ਪੈ ਜਾਈਏ, ਮਾਰਗ ਭਾਵ ਕੇ ਰਸਤਾ। ਸੋ ਸ਼੍ਰੀ ਰਵਿਦਾਸ ਮਹਾਰਾਜ ਜੀ ਦੀ ਪਵਿੱਤਰ ਪਾਵਨ ਲੜੀਵਾਰ ਜੋ ਕਿ ਕਥਾ ਚੱਲ ਰਹੀ ਹੈ, ਸੋ ਜਿਹਦੇ ਵਿੱਚ ਆਪ ਜੀ ਨੇ ਸਰਵਣ ਕੀਤਾ ਸੀ ਕਿ ਸ਼੍ਰੋਮਣੀ ਭਗਤ ਸਤਿਗੁਰੂ ਰਵਿਦਾਸ ਮਹਾਰਾਜ ਜੀ ਜਦੋਂ ਦਸਾਂ ਸਾਲਾਂ ਦੇ ਹੋਏ, ਆਪਣੇ ਮਾਤਾ ਪਿਤਾ ਦੇ ਕੰਮ ਦੇ ਵਿੱਚ ਹੱਥ ਵਟਾਉਣ ਲੱਗ ਪਏ। ਚੰਗੀਆਂ ਵੇਲ ਬੁੱਟੀਆਂ ਪਾਉਂਦੇ ਜੋੜਿਆਂ ਤੇ, ਜੁੱਤੀਆਂ ਤੇ, ਔਰ ਹੋਰ ਵੀ ਘੋੜੇ ਦੀਆਂ ਲਗਾਮਾਂ, ਇਸ ਤਰ੍ਹਾਂ ਦੀਆਂ ਬਹੁਤ ਚੀਜ਼ਾਂ ਬਣਾਉਂਦੇ, ਕਾਠੀਆਂ ਵਗੈਰਾ ਘੋੜੇ ਦੀਆਂ, ਉਹ ਵੀ ਚਮੜੇ ਦੀਆਂ ਹੁੰਦੀਆਂ ਨੇ। ਹੁਣ ਗੁਰਮੁਖ ਪਿਆਰਿਓ ਦਿਲ ਲਾ ਕੇ ਕੰਮ ਕਰਦੇ, ਪਰ ਕੰਮ ਤਾਂ ਕਰਦੇ ਸਨ, ਸੋਹਣਾ ਕੰਮ ਕਰਦੇ ਨੇ। ਤੇ ਕੰਮ ਨੂੰ ਵੇਖ ਕੇ ਪਿਤਾ ਨੇ ਸੋਚਿਆ ਕਿ ਹੁਣ ਇਹਦੀ ਸ਼ਾਦੀ ਕਰ ਦੇਣੀ ਚਾਹੀਦੀ ਹੈ, ਕਿਉਂਕਿ ਕੰਮ ਤੇ ਸੋਹਣਾ ਕਰਦਾ ਪਰ ਮਾਇਆ ਦੇ ਵੱਲ ਧਿਆਨ ਬਹੁਤ ਘੱਟ ਹੈ। ਵੀ ਜੇ ਕੋਈ ਮਾਇਆ ਦੇ ਜਾਂਦਾ ਠੀਕ ਹੈ, ਨਹੀਂ ਮੰਗਦੇ ਵੀ ਨਹੀਂ ਕਿਸੇ ਤੋਂ। ਕੋਈ ਜੁੱਤੀ ਗੰਢਾਉਣ ਆਉਂਦਾ ਏਦਾਂ ਹੀ ਗੰਢ ਦਿੰਦੇ ਨੇ, ਕੁਛ ਨਹੀਂ ਲੈਂਦੇ। ਇਹ ਸੁਭਾਅ ਵੱਖਰਾ ਹੈ। ਬਾਕੀ ਤੇ ਠੀਕ ਹੈ, ਮਿਹਨਤ ਨਾਲ ਕੰਮ ਕਾਰ ਕਰਦੇ ਨੇ, ਪਰ ਆਹ ਸੁਭਾਅ ਵੱਖਰਾ ਹੈ। ਤੇ ਤਾਂ ਕਰਕੇ ਤਾਂ ਕਰਕੇ ਗੁਰਮੁਖ ਪਿਆਰਿਓ ਰਵਿਦਾਸ ਮਹਾਰਾਜ ਜੀ ਦੇ ਪਿਤਾ ਜੀ ਨੇ ਸੰਤੋਖ ਦਾਸ ਨੇ ਗੁਰਮੁਖ ਪਿਆਰੋ ਇਹ ਸੋਚਿਆ ਕਿ ਇਹਦੀ ਸ਼ਾਦੀ ਕਰ ਦਈਏ, ਸ਼ਾਇਦ ਮਾਇਆ ਜਿਹੜੀ ਹੈ ਉਹਦੇ ਵੱਲ ਧਿਆਨ ਹੋ ਜਾਵੇ, ਮਾਇਆ ਕਮਾਉਣ ਵਿੱਚ ਧਿਆਨ ਹੋ ਜਾਵੇ। ਤਾਂ ਆਪ ਜੀ ਸਰਵਣ ਕੀਤਾ ਸੀ ਕਿ ਸ਼੍ਰੀ ਰਵਿਦਾਸ ਮਹਾਰਾਜ ਜੀ ਦੇ ਨਾਨਕੇ ਪਿੰਡ ਸੁਨੇਹਾ ਪਹੁੰਚਾਇਆ ਗਿਆ ਨਾਨਾ ਜੀ ਨੂੰ, ਤੇ ਨਾਨਾ ਜੀ ਨੇ, ਨਾਨਕਿਆਂ ਨੇ ਗੁਰਮੁਖ ਪਿਆਰਿਓ ਆਪ ਜੀ ਨੇ ਸਰਵਣ ਕੀਤਾ ਸੀ ਕਿ ਉਹ ਦਿਨ ਮਿੱਥ ਲਿਆ ਜਿਹੜਾ ਦਿਨ ਸ਼੍ਰੀ ਰਵਿਦਾਸ ਮਹਾਰਾਜ ਜੀ ਦਾ ਵਿਆਹ ਹੋਣਾ ਸੀ। ਬੜੇ ਚਾਵਾਂ ਲਾਡਾਂ ਦੇ ਨਾਲ, ਸਦਰਾਂ ਦੇ ਨਾਲ ਵਿਆਹ ਵਾਸਤੇ ਸਾਰੇ ਇਕੱਠੇ ਹੋਏ। ਤੇ ਗੁਰਮੁਖ ਪਿਆਰਿਓ ਹੁਣ ਇਸ ਤਰ੍ਹਾਂ ਜਦੋਂ ਸ਼ਾਦੀ ਹੋ ਗਈ, ਤੇ ਜਦੋਂ ਸ਼ਾਦੀ ਹੋਈ ਨਾ, ਸੁਭਾਅ ਨਹੀਂ ਬਦਲਿਆ, ਸੁਭਾਅ ਉਸੇ ਤਰ੍ਹਾਂ, ਕਿਉਂਕਿ ਜਿਹੜੇ ਰੱਬ ਦੇ ਪਿਆਰੇ ਹੁੰਦੇ ਨੇ ਉਹ ਤੇ ਬਚਪਨ ਤੋਂ ਹੀ, ਸ਼ੁਰੂ ਤੋਂ ਹੀ ਉਹਨਾਂ ਵਿੱਚ ਸਿਆਣਪ ਹੁੰਦੀ ਹੈ ਤੇ ਸ਼ੁਰੂ ਤੋਂ ਹੀ ਸੋਝੀ ਹੁੰਦੀ ਹੈ। ਭਾਵੇਂ ਸਰੀਰ ਕਰਕੇ ਉਹ ਛੋਟੇ ਨੇ, ਜਿਵੇਂ ਹੁਣ ਦੇਖੋ ਧੰਨ ਗੁਰੂ ਅੱਠਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਿਕ੍ਰਿਸ਼ਨ ਮਹਾਰਾਜ ਕੇਵਲ ਅੱਠਾਂ ਸਾਲਾਂ ਦੇ ਸਨ, ਸੱਤ ਅੱਠ ਸਾਲਾਂ ਦੇ ਸਨ ਜਦੋਂ ਗੁਰਤਾ ਗੱਦੀ ਤੇ ਬਹਿ ਗਏ ਸਨ। ਇੱਕ ਪੰਡਤ ਸੀ, ਉਹ ਪੰਡਤ ਬੜੇ ਹੰਕਾਰ ਨਾਲ ਆਇਆ, ਕਹਿੰਦਾ ਲੈ ਛੋਟੇ ਜਿਹੇ ਨੂੰ ਗੁਰੂ ਬਣਾ ਰੱਖਿਆ, ਅਜੇ ਕੱਲ੍ਹ ਦਾ ਜਵਾਕ ਹੈ, ਕਹਿੰਦੇ ਛੋਟੇ ਜਿਹੇ ਨੂੰ ਗੁਰੂ ਬਣਾ ਰੱਖਿਆ। ਪਰ ਉਹਨਾਂ ਨੂੰ ਇਹ ਨਹੀਂ ਸੀ ਪਤਾ ਵੀ ਗੁਰੂ ਨਾਨਕ ਦੀ ਜੋਤ ਹੈ। ਆਖੋ ਸਤਨਾਮ। ਸਰੀਰ ਬਦਲੇ ਨੇ, ਜੋਤ ਇੱਕੋ ਹੈ। ਗੁਰੂ ਨਾਨਕ ਜੀ ਤੋਂ ਲੈ ਕੇ ਜੋਤ ਉਹੀ ਚੱਲਦੀ ਆ ਰਹੀ ਹੈ। ਗੁਰੂ ਅੰਗਦ ਪਾਤਸ਼ਾਹ ਜੀ, ਗੁਰੂ ਅਮਰਦਾਸ ਪਾਤਸ਼ਾਹ ਜੀ, ਗੁਰੂ ਰਾਮਦਾਸ ਪਾਤਸ਼ਾਹ ਜੀ, ਗੁਰੂ ਅਰਜਨ ਦੇਵ ਪਾਤਸ਼ਾਹ, ਇੱਦਾਂ ਦਸਾਂ ਪਾਤਸ਼ਾਹੀਆਂ ਦੇ ਵਿੱਚ ਇਹ ਜੋਤ ਪ੍ਰਚਲਿਤ ਹੋ ਰਹੀ ਹੈ। ਤੇ ਹੁਣ ਜਾਗਦੀ ਜੋਤ ਆਪਾਂ ਕਿਹਨੂੰ ਕਹਿੰਦੇ ਆ? ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਗਿਆਰ੍ਹਵੇਂ ਗੁਰੂ, ਇਹ ਜਾਗਦੀ ਜੋਤ ਨੇ। ਸੋ ਇਸ ਕਰਕੇ ਇਹ ਜੋਤ ਸੀ, ਸਰੀਰ ਦਾ ਇੱਕ ਕੇਵਲ ਸਰੀਰ ਬਦਲੇ ਨੇ, ਗੁਰੂ ਨਾਨਕ ਜੀ ਤੋਂ ਗੁਰੂ ਅੰਗਦ ਜੀ ਬਦਲੇ ਨੇ, ਜੋਤ ਨਹੀਂ ਬਦਲੀ। ਕਹਿੰਦੇ ਲੈ ਬੱਚਾ ਇਹਨੂੰ ਕੀ ਆਉਂਦਾ ਹੋਵੇਗਾ, ਇਹਦੇ ਵਿੱਚ ਕੀ ਕਰਾਮਾਤ ਹੈ? ਕਹਿੰਦੇ ਜੀ ਕਰਾਮਾਤ ਦਿਖਾਓ। ਆਖਣ ਲੱਗੇ ਗੀਤਾ ਦੇ ਅਰਥ ਪੜ੍ਹ ਕੇ ਸੁਣਾਓ ਗੀਤਾ ਦੇ।
ਕੇਵਲ ਪੰਜਾਂ ਸੱਤਾਂ ਸਾਲਾਂ ਦੇ ਨੇ। ਤੇ ਕਹਿੰਦੇ ਗੀਤਾ ਦੇ ਅਰਥ ਪੜ੍ਹ ਕੇ ਸੁਣਾਓ। ਤੇ ਕਹਿੰਦੇ ਨੇ ਸੱਚੇ ਪਾਤਸ਼ਾਹ ਗੁਰੂ ਅੱਠਵੇਂ ਪਾਤਸ਼ਾਹ ਹਰਕ੍ਰਿਸ਼ਨ ਮਹਾਰਾਜ ਕਹਿੰਦੇ, ਉਹ ਕਹਿੰਦੇ ਭਾਈ ਜਿਹੜਾ ਤੈਨੂੰ ਅਨਪੜ੍ਹ ਲੱਗਦਾ ਨਾ ਪਿੰਡ ਵਿੱਚੋਂ, ਉਹ ਬੰਦਾ ਲਿਆ, ਆਖੋ ਸਤਨਾਮ, ਅਸੀਂ ਉਹ ਤੋਂ ਅਰਥ ਕਰਾ ਦੇਵਾਂਗੇ। ਉਹਨੇ ਕੀ ਕੀਤਾ, ਬੜਾ ਚਲਾਕ ਸੀ। ਉਹਨੇ ਬਿਲਕੁਲ ਗੂੰਗਾ ਬੰਦਾ ਜਿਹੜਾ ਬੋਲ ਵੀ ਨਹੀਂ ਸਕਦਾ ਸੀ ਨਾ, ਉਹ ਲਿਆ ਕੇ ਬਹਾ ਦਿੱਤਾ ਗੁਰੂ ਸਾਹਿਬ ਦੇ ਅੱਗੇ। ਬਿਲਕੁਲ ਗੂੰਗਾ ਸਤਿਗੁਰਾਂ ਦੇ ਅੱਗੇ ਲਿਆ ਕੇ ਰੱਖਿਆ, ਬਿਠਾਇਆ ਤੇ ਕਹਿੰਦੇ ਨੇ ਲਓ ਜੀ ਆ ਗਿਆ, ਜਿਹਨੂੰ ਛੱਜੂ ਝੀਵਰ ਆਖਦੇ ਨੇ, ਝੌਰ ਜਾਤੀ ਵਿੱਚੋਂ ਛੱਜੂ ਝੀਵਰ। ਤੇ ਕਹਿੰਦੇ ਨੇ ਫਿਰ ਹਰਕ੍ਰਿਸ਼ਨ ਮਹਾਰਾਜ ਜੀ ਦੇ ਹੱਥ ਵਿੱਚ ਛੜੀ ਸੀ, ਉਹ ਛੜੀ ਉਹਦੇ ਸਿਰ ਤੇ ਲਾ ਦਿੱਤੀ। ਤੇ ਜਦੋਂ ਸਿਰ ਤੇ ਲਾਈ, ਇਤਿਹਾਸ ਗਵਾਹ ਹੈ, ਉਹ ਸਥਾਨ ਵੀ ਉੱਥੇ ਬਣਿਆ ਹੋਇਆ ਹੈ। ਤੇ ਗੁਰਮੁਖ ਪਿਆਰਿਓ, ਛੜੀ ਲਾਉਣ ਸਾਰ ਹੀ ਕਹਿੰਦੇ ਉਹ ਜਿਹੜਾ ਗੂੰਗਾ ਸੀ ਨਾ, ਤੋਤੇ ਵਾਂਗੂ ਬੋਲਣ ਲੱਗ ਪਿਆ। ਆਖੋ ਸਤਨਾਮ। ਅਰਥ ਕਰਕੇ ਸੁਣਾ ਦਿੱਤੇ ਗੀਤਾ ਦੇ ਅਰਥ, ਹੈਰਾਨ ਰਹਿ ਗਿਆ। ਇਸ ਕਰਕੇ ਜੋਤ ਉਹੀ ਹੁੰਦੀ ਹੈ, ਸਰੀਰ ਭਾਵੇਂ ਛੋਟਾ ਹੋਵੇ ਭਾਵੇਂ ਵੱਡਾ ਹੋਵੇ, ਸਰੀਰ ਨਾਲ ਕੁਛ ਨਹੀਂ ਹੈ। ਹੁਣ ਰਵਿਦਾਸ ਮਹਾਰਾਜ ਜੀ ਵੀ ਇਸੇ ਤਰ੍ਹਾਂ ਸਨ, ਭਾਵੇਂ ਸ਼ੁਰੂ ਤੋਂ ਨਾਮ ਜਪਦੇ ਨੇ, ਸਿਮਰਨ ਕਰਦੇ ਨੇ, ਸੇਵਾ ਕਰਦੇ ਨੇ, ਦੁਕਾਨ ਤੇ ਕੋਈ ਆ ਜਾਂਦਾ ਉਹਦੀ ਜਲਪਾਨ ਦੀ ਵੀ ਸੇਵਾ ਕਰਦੇ ਨੇ, ਕਿਸੇ ਨੂੰ ਜਲਪਾਨ ਤੋਂ ਬਗੈਰ ਨਹੀਂ ਜਾਣ ਦਿੰਦੇ। ਤੇ ਗੁਰਮੁਖ ਪਿਆਰੇ, ਹੁਣ ਜਦੋਂ ਇੱਕ ਦਿਨ ਉਹਨਾਂ ਨੇ ਸੁਣਿਆ, ਇੱਕ ਦਿਨ ਸੁਣਿਆ, ਜਿਵੇਂ ਗੁਰੂ ਨਾਨਕ ਜੀ ਬਾਣੀ ਵਿੱਚ ਲਿਖਦੇ ਨੇ ਨਾ ਆਸਾ ਦੀ ਵਾਰ ਦੇ ਵਿੱਚ, ਆਸਾ ਦੀ ਵਾਰ ਦੇ ਵਿੱਚ ਕਹਿੰਦੇ ਕੁੰਭੇ ਬੰਧਾ ਜਲ ਰਹੈ, ਜਲ ਬਿਨਾ ਕੁੰਭ ਨਾ ਹੋਏ, ਗਿਆਨ ਕਾ ਬੱਧਾ ਮਨ ਰਹੈ, ਗੁਰ ਬਿਨ ਗਿਆਨ ਨਾ ਹੋਏ। ਛੋਟੇ ਹੁੰਦਿਆਂ ਭਾਵੇਂ ਸਾਧੂ ਸੰਤਾਂ ਮਹਾਤਮਾ ਵਿੱਚ ਜਾਂਦੇ ਨੇ, ਇਕੱਲੇ ਵੀ ਨਾਮ ਜਪਦੇ ਰਹਿੰਦੇ ਨੇ, ਪਰ ਜਦੋਂ ਸੁਣਿਆ ਵੀ ਗੁਰੂ ਤੋਂ ਬਿਨਾਂ ਗਤੀ ਨਹੀਂ ਹੁੰਦੀ, ਆਖੋ ਸਤਨਾਮ, ਮੈਨੂੰ ਗੁਰੂ ਧਾਰਨ ਕਰਨਾ ਚਾਹੀਦਾ, ਮੈਂ ਗੁਰੂ ਧਾਰਨ ਕਰਨਾ। ਤੇ ਗੁਰਮੁਖ ਪਿਆਰਿਓ, ਹੁਣ ਮਨ ਵਿੱਚ ਦ੍ਰਿੜ ਇਰਾਦਾ ਧਾਰ ਲਿਆ, ਮੈਂ ਮੈਨੂੰ ਗੁਰੂ ਦੀ ਲੋੜ ਹੈ।
ਕਿਉਂਕਿ ਗੁਰੂ ਜਿਹੜਾ ਗੁਰੂ ਦਾ ਅਰਥ ਹੈ ਗੱਗੇ ਔਂਕੜ ਰਾਰੇ ਦਲੈਂਕੜ, ਦੋ ਅੱਖਰਾਂ ਤੋਂ ਬਣਦਾ ਹੈ। ਜਿਹੜਾ ਗੱਗੇ ਔਂਕੜ ਹੈ ਉਹਨੂੰ ਕਹਿੰਦੇ ਨੇ ਗੋ, ਬਿਲਕੁਲ ਹਨੇਰਾ। ਰੂਹ ਦਾ ਅਰਥ ਹੈ, ਰੂਹ ਦਾ ਅਰਥ ਹੈ ਪ੍ਰਕਾਸ਼। ਕਹਿੰਦੇ ਜਿਹੜਾ ਹਨੇਰੇ ਵਿੱਚ ਪ੍ਰਕਾਸ਼ ਕਰਦਾ ਵੇ ਇਹਨੂੰ ਗੁਰੂ ਆਖਦੇ ਆ। ਆਖੋ ਸਤਨਾਮ। ਹਨੇਰੇ ਵਿੱਚ ਜਿਹੜਾ ਪ੍ਰਕਾਸ਼ ਚਾਨਣ ਕਰਦਾ ਵੇ, ਜਿਵੇਂ ਹਿਰਦੇ ਵਿੱਚ ਕੁਛ ਨਹੀਂ ਸੀ ਪਤਾ ਪਹਿਲਾਂ, ਜਦੋਂ ਗੁਰੂ ਦੀ ਬਾਣੀ ਸੁਣਨੀ ਸ਼ੁਰੂ ਕਰ ਦਿੱਤੀ, ਜਦੋਂ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਦੀਆਂ ਗੱਲਾਂ ਸੁਣਨੀਆਂ ਸ਼ੁਰੂ ਕਰ ਦਿੱਤੀਆਂ, ਉਸੇ ਦਿਨ ਤੋਂ ਅੰਦਰੋਂ ਗਿਆਨ ਹੋਣਾ ਸ਼ੁਰੂ ਹੋ ਗਿਆ, ਉਹਨੂੰ ਪ੍ਰਕਾਸ਼ ਆਖਦੇ ਨੇ। ਜਦੋਂ ਸਾਨੂੰ ਗਿਆਨ ਹੋਣਾ ਸ਼ੁਰੂ ਹੋ ਜਾਵੇ ਸੇਵਾ ਬਾਰੇ, ਸਿਮਰਨ ਬਾਰੇ, ਨਾਮ ਬਾਰੇ ਤੇ ਸੇਵਾ ਸਿਮਰਨ ਬਾਰੇ ਜਦੋਂ ਗਿਆਨ ਹੋਣਾ ਸ਼ੁਰੂ ਹੋ ਗਿਆ, ਸਮਝ ਲਓ ਕਿ ਸਾਨੂੰ ਅੰਦਰੋਂ ਚਾਨਣ ਪ੍ਰਕਾਸ਼ ਹੋਣਾ ਸ਼ੁਰੂ ਹੋ ਗਿਆ। ਉਹਨੂੰ ਪ੍ਰਕਾਸ਼ ਆਖਦੇ ਨੇ ਗਿਆਨ ਨੂੰ। ਤੇ ਕਹਿੰਦੇ ਨੇ ਹੁਣ ਰਾਮਾਨੰਦ ਜੀ ਉਸ ਵਕਤ ਪਹੁੰਚੇ ਹੋਏ ਗੁਰੂ ਸਨ। ਸ਼੍ਰੀ ਰਾਮਾਨੰਦ ਜੀ ਭਗਤ ਕਬੀਰ ਜੀ ਦੇ ਵੀ ਗੁਰੂ ਹੋਏ ਨੇ, ਭਗਤ ਤਰਲੋਚਨ ਦੇ ਵੀ ਗੁਰੂ ਹੋਏ ਨੇ, ਹੋਰ ਵੀ ਬਹੁਤ ਐਸੀਆਂ ਸ਼ਖਸੀਆਂ ਤੇ ਸ਼ਖਸੀਅਤਾਂ ਜੀ ਸਨ ਜਿਨ੍ਹਾਂ ਨੇ ਜਿਨ੍ਹਾਂ ਨੇ ਰਾਮਾਨੰਦ ਜੀ ਨੂੰ ਗੁਰੂ ਧਾਰਨ ਕੀਤਾ ਸੀ। ਤੇ ਗੁਰਮੁਖ ਪਿਆਰੇ, ਹੁਣ ਇਰਾਦਾ ਸ਼੍ਰੀ ਰਵਿਦਾਸ ਮਹਾਰਾਜ ਜੀ ਦਾ ਵੀ ਇਹੋ ਹੈ। ਆਖਦੇ ਨੇ ਕਿ ਗੁਰੂ ਧਾਰਨ ਕਰਨਾ, ਪੱਕਾ ਇਰਾਦਾ ਧਾਰ ਕੇ ਸ਼੍ਰੋਮਣੀ ਭਗਤ ਰਵਿਦਾਸ ਮਹਾਰਾਜ ਜੀ ਰਾਮਾਨੰਦ ਵੈਰਾਗੀ ਜੀ ਦੇ ਚਰਨਾਂ ਵਿੱਚ ਆ ਡਿੱਗੇ। ਹੁਣ ਏਦਾਂ ਹੀ ਕਬੀਰ ਜੁਲਾਹਾ ਜੀ ਹੋਏ ਸੀ, ਭਗਤ ਕਬੀਰ ਜੀ, ਉਹਨਾਂ ਨੇ ਵੀ ਜਦੋਂ ਗੁਰੂ ਧਾਰਨ ਕੀਤਾ ਰਾਮਾਨੰਦ ਜੀ ਨੂੰ, ਪਹਿਲਾਂ ਤਾਂ ਕਿਸੇ ਨੇ ਜਾਣ ਹੀ ਨਹੀਂ ਦਿੱਤਾ ਉਹਨਾਂ ਦੇ ਕੋਲ, ਬਾਹਰੋਂ ਹੀ ਭੇਜ ਦਿਆ ਕਰਨ ਵਾਪਸ ਚਲਿਆ ਜਾਓ। ਪਰ ਜਦੋਂ ਸੋਚਿਆ ਵੀ ਰਾਮਾਨੰਦ ਜੀ ਨੂੰ ਮਿਲੀਏ ਤੇ ਮਿਲੀਏ ਕਿਵੇਂ, ਤੇ ਅੰਮ੍ਰਿਤ ਵੇਲੇ ਰਾਮਾਨੰਦ ਜੀ ਇਸ਼ਨਾਨ ਕਰਨ ਜਾਂਦੇ ਹੁੰਦੇ ਸਨ ਗੰਗਾ ਤੇ, ਰੋਜ਼ ਜਾਂਦੇ ਉਹੀ ਰਸਤੇ। ਤੇ ਭਗਤ ਕਬੀਰ ਜੀ ਗੁਰਮੁਖ ਪਿਆਰਿਓ ਉਸ ਵਕਤ ਉਹ ਰਾਹ ਦੇ ਵਿੱਚ ਪੈ ਗਏ, ਜਾ ਕੇ ਰਾਹ ਦੇ ਵਿੱਚ ਲੰਮੇ ਪੈ ਗਏ। ਤੇ ਜਦੋਂ ਰਾਹ ਵਿੱਚ ਲੰਮੇ ਪਏ ਤਾਂ ਜਾ ਕੇ ਜਦੋਂ ਉਹ ਰਸਤਾ ਰਸਤੇ ਹੁਣ ਆਉਣੇ ਹੀ ਸੀ ਰਾਮਾਨੰਦ ਜੀ ਨੇ, ਰੋਜ਼ ਦਾ ਸੁਭਾਅ ਸੀ ਇਸ਼ਨਾਨ ਕਰਨਾ ਗੰਗਾ ਤੇ। ਤੇ ਗੁਰਮੁਖ ਪਿਆਰਿਓ ਜਦੋਂ ਉੱਥੋਂ ਲੰਘਣ ਲੱਗੇ ਤਾਂ ਜਿੱਥੇ ਕਬੀਰ ਜੀ ਪਏ ਨੇ ਉਹਨਾਂ ਵਿੱਚ ਪੈਰ ਵੱਜਿਆ, ਹਨੇਰੇ ਵਿੱਚ ਪਤਾ ਨਹੀਂ ਲੱਗਿਆ ਰਾਹ ਦੇ ਵਿੱਚ।
ਕਬੀਰ ਜੀ ਤੇ ਜਾਣ ਕੇ ਰਾਹ ਵਿੱਚ ਪਏ ਸਨ, ਮੇਰੇ ਵਿੱਚ ਪੈਰ ਵਜੇ। ਜਦੋਂ ਪੈਰ ਵਜਿਆ, ਹਨੇਰੇ ਵਿੱਚ ਪੈਰ ਨਾਲ ਉਹ ਲੱਭਿਆ, ਟਟੋਲ ਕੇ ਵੇਖਿਆ ਕੋਈ ਆਦਮੀ ਲੱਗਦਾ, ਤਾਂ ਸੋਚਿਆ ਕਿ ਸ਼ਾਇਦ ਕੋਈ ਸੁੱਤਾ ਪਿਆ ਹੋਣਾ। ਇੱਕ ਬਚਨ ਕਿਹਾ ਰਾਮਾਨੰਦ ਜੀ ਨੇ, ਨਾਲੇ ਤੇ ਫੜ ਕੇ ਉਠਾ ਦਿੱਤਾ ਮੋਢਿਆਂ ਤੋਂ, ਤੇ ਨਾਲ ਇਹ ਬਚਨ ਕੀਤਾ, ਉਠੋ ਭਾਈ ਹੁਣ ਸੌਣ ਦਾ ਵੇਲਾ ਨਹੀਂ, ਅੰਮ੍ਰਿਤ ਵੇਲਾ ਹੋ ਗਿਆ, ਹੁਣ ਸੌਣ ਦਾ ਵੇਲਾ ਨਹੀਂ, ਉਠੋ ਕਹੋ ਰਾਮ। ਆਹ ਸ਼ਬਦ ਕਿਹਾ, ਕਹੋ ਰਾਮ। ਤੇ ਕਬੀਰ ਜੀ ਰਾਮ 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 ਕਰਦੇ ਉੱਠ ਖੜੇ। ਉਸੇ ਦਿਨ ਤੋਂ ਕਬੀਰ ਜੀ ਨਾਲੇ ਮੁਸਲਮਾਨ ਘਰਾਣੇ ਵਿੱਚੋਂ ਸੀ, ਪਰ ਫਿਰ ਵੀ ਰਾਮ ਰਾਮ ਜਪਦੇ ਹੁੰਦੇ। ਆਖੋ ਸਤਨਾਮ। ਕਿਉਂਕਿ ਪ੍ਰਮਾਤਮਾ ਦਾ ਨਾਮ ਕੋਈ ਵੀ ਲੈ ਲਓ, ਪ੍ਰਮਾਤਮਾ ਦਾ ਨਾਮ ਇੱਕੋ ਹੈ। ਇਹ ਤਾਂ ਦੁਨੀਆ ਨੇ ਵੰਡੀਆਂ ਪਾਈਆਂ ਨੇ, ਭਾਵੇਂ ਰਾਮ ਜਪ ਲਓ, ਭਾਵੇਂ ਅੱਲਾ ਜਪ ਲਓ, ਭਾਵੇਂ ਵਾਹਿਗੁਰੂ ਜਪ ਲਓ, ਪਰ ਜਪੋ ਸੱਚੇ ਹਿਰਦੇ ਨਾਲ। ਕਬੀਰ ਜੀ ਭਾਵੇਂ ਮੁਸਲਮਾਨ ਘਰਾਣੇ ਦੇ ਵਿੱਚੋਂ ਨੇ, ਪਰ ਜਦੋਂ ਰਾਮਾਨੰਦ ਜੀ ਨੂੰ ਗੁਰੂ ਧਾਰਨ ਕੀਤਾ, ਦੇਖੋ ਰਾਮਾਨੰਦ ਜੀ ਹਿੰਦੂ ਨੇ, ਹਿੰਦੂ ਨੂੰ ਗੁਰੂ ਧਾਰਨ ਕੀਤਾ, ਤੇ ਫਿਰ ਬੋਲਦੇ ਵੀ ਰਾਮ ਰਾਮ। ਹੁਣ ਇਸੇ ਤਰ੍ਹਾਂ ਸ੍ਰੀ ਰਵਿਦਾਸ ਮਹਾਰਾਜ ਜੀ ਵੀ ਰਾਮ ਰਾਮ ਵਾਹਿਗੁਰੂ ਜੋ ਸ਼੍ਰੋਮਣੀ ਭਗਤ ਰਵਿਦਾਸ ਜੀ ਰਾਮਾਨੰਦ ਜੀ ਉਹਨਾਂ ਨੂੰ ਗੁਰੂ ਧਾਰਨ ਕੀਤਾ, ਜਾ ਕੇ ਚਰਨਾਂ ਵਿੱਚ ਡਿੱਗ ਪਏ, ਹੇ ਗੁਰਦੇਵ ਮੈਨੂੰ ਆਪਣੇ ਦਾਸਾਂ ਦਾ ਦਾਸ ਜਾਣ ਕੇ ਨਾਮ ਦਾ ਦਾਨ ਪ੍ਰਦਾਨ ਕਰੋ। ਮੈਂ ਸੁਣਿਆ ਹੈ ਬਾਝ ਗੁਰੂ ਹਨੇਰ ਹੈ, ਤਾਂ ਕਰਕੇ ਜੇ ਲੱਖਾਂ ਚੰਦ ਚੜ੍ਹ ਜਾਣ, ਹਜ਼ਾਰਾਂ ਸੂਰਜ ਚੜ੍ਹ ਜਾਣ, ਤੇ ਫਿਰ ਵੀ ਹਿਰਦੇ ਵਿੱਚ ਚਾਨਣ ਨਹੀਂ ਹੋ ਸਕਦਾ ਗੁਰੂ ਤੋਂ ਬਿਨਾਂ। ਆਖੋ ਸਤਨਾਮ। ਫਿਰ ਵੀ ਹਿਰਦੇ ਵਿੱਚ ਕੇਵਲ ਗੁਰੂ ਹੀ ਪ੍ਰਕਾਸ਼ ਕਰ ਸਕਦਾ ਹੈ। ਤਾਂ ਕਰਕੇ ਆਖਿਆ, ਲੱਖ ਚੜਨ ਚੰਦਰਮੇ ਜੀ, ਭਾਵੇਂ ਸੂਰਜ ਚੜਨ ਹਜ਼ਾਰਾਂ। ਲੱਖ ਚੜਨ ਚੰਦਰਮੇ ਜੀ, ਭਾਵੇਂ ਸੂਰਜ ਚੜਨ ਹਜ਼ਾਰਾਂ। ਲੱਖ ਚੜਨ ਚੰਦਰਮੇ ਜੀ, ਭਾਵੇਂ ਲੱਖ ਚੜਨ ਚੰਦਰਮੇ।
ਸਾਨੂੰ ਗੁਰਾਂ ਬਿਨ ਘੋਰ ਹਨੇਰਾ, ਗੁਰਾਂ ਬਿਨ ਘੋਰ ਹਨੇਰਾ, ਸਾਨੂੰ ਗੁਰਾਂ ਬਿਨ ਘੋਰ ਹਨੇਰਾ, ਗੁਰਾਂ ਬਿਨ ਘੋਰ ਹਨੇਰਾ, ਸਾਨੂੰ ਗੁਰਾਂ ਬਿਨ ਘੋਰ, ਸਾਨੂੰ ਗੁਰਾਂ ਬਿਨ, ਸਾਨੂੰ ਗੁਰਾਂ ਬਿਨ ਘੋਰ, ਸਾਨੂੰ ਗੁਰਾਂ ਬਿਨ ਘੋਰ। ਗੁਰੂ ਤੋਂ ਬਿਨਾਂ ਹਨੇਰ ਹੈ। ਜੇਕਰ ਗੁਰੂ ਧਾਰਨ ਨਹੀਂ, ਇਹ ਨਹੀਂ ਪਤਾ, ਪਤਾ ਨਹੀਂ ਕਿੰਨੇ ਕੁ ਜਨਮ ਹਨੇਰੇ ਵਿੱਚ ਹੀ ਲੰਘਾ ਦੇਵੇ। ਆਖੋ ਸਤਨਾਮ। ਜਿਵੇਂ ਦੀਵਾ ਹੁੰਦਾ ਨਾ, ਦੀਵਾ ਬਿਲਕੁਲ ਤਿਆਰ ਹੁੰਦਾ। ਦੀਵਾ ਤਿਆਰ ਹੈ, ਵਿੱਚ ਬੱਤੀ ਵੀ ਪਾਈ ਹੈ, ਵਿੱਚ ਤੇਲ ਵੀ ਪਾਇਆ ਹੈ, ਬਸ ਸੀਖ ਲਾਉਣ ਦੀ ਦੇਰ ਹੁੰਦੀ ਹੈ ਤੇ ਪ੍ਰਕਾਸ਼ ਹੋ ਜਾਂਦਾ, ਜਗ ਜਾਂਦੀ ਹੈ। ਤੇ ਜੇ ਬੁਝੀ ਰਹੇ, ਇਹ ਨਹੀਂ ਪਤਾ ਕਿੰਨੇ ਕੁ ਯੁੱਗ ਬੁਝੀ ਰਵੇ, ਤੇ ਜਦੋਂ ਪ੍ਰਕਾਸ਼।